ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਤਾਂ ਵਾਲੇ ਪੋਸਟਰ ਤੇ ਆਪਣਾ ਨੰਬਰ ਚੱਲੀ ਜਾਂਦਾ। ਤੇ ਵੀਡੀਓ ਨੂੰ ਲਾਇਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਰੇ ਭਰਾ ਬਣ ਕੇ ਲਾਇਕ ਕਰ ਦਿਆ ਕਰੋ, ਤੁਸੀਂ ਲਾਇਕ ਨਹੀਂ ਕਰਦੇ। ਤੇ ਵੀਰੇ ਵੀਰੇ ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ। ਤੇ ਵੀਰੇ ਬੱਤੀ ਕੁਆਂਟਲ ਦਾ ਟਰਾਲਾ, ਸੋਲਾਂ ਸੱਤ ਦਾ ਟਰਾਲਾ, ਪਿੰਡ ਜ਼ਿਲ੍ਹਾ ਥ- ਦੂਜਾ ਹੈਗਾ ਗੁਰਦਾਸਪੁਰ ਤੇ ਪਿੰਡ ਹਰਸੋਵਾਲ, ਹਰਚੋਵਾਲ ਹਰਚੋਵਾਲ ਪਿੰਡ ਆ, ਜ਼ਿਲ੍ਹਾ ਗੁਰਦਾਸਪੁਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾ ਸੰਪਰਕ ਕਰ ਸਕਦੇ ਆ। ਟੂਕੇ ਦਾ ਰੰਗ ਕੀਤਾ ਟਰਾਲੇ ਨੂੰ, ਦਸ ਨਟੀ ਹੱਬ ਆ, ਟਾਟਾ ਦਾ ਲੋਹਾ ਲੱਗਿਆ ਵਾ ਤੇ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ। ਤੇ ਵੀਹ ਬਾਈ ਤੇ ਚੌਵੀ ਦੇ ਬੈਰਿੰਗਾਂ, ਬਾਈ ਚੌਵੀ ਦੇ ਬੈਰਿੰਗਾਂ, ਟਾਟਾ ਦੀਆਂ ਹੀ ਹੱਬਾਂ ਤੇ ਰੇਲ ਦਾ ਹਿੱਸਾ। ਸਵਾ ਦੋ ਫੁੱਟ ਵਾੜ ਆ ਇਹਦੀ, ਸਵਾ ਤਿੰਨ ਫੁੱਟ ਵੈੱਡ ਆ। ਤੇ ਮੈਂ ਵੇਖ ਲਓ ਰੰਗ ਲਕੋਰ ਚਕੋਰਾ ਪਿਆ ਮਾਰਦਾ। ਸਵਾ ਤਿੰਨ ਫੁੱਟ ਵੈੱਡ ਆ ਤੇ ਸਵਾ ਦੋ ਫੁੱਟ ਵਾੜ ਆ, ਦਸ ਨਟੀ ਹੱਬ ਆ ਤੇ ਦਸ ਇੰਚੀ ਥੱਲੇ ਵਾਲੇ ਗਾਡਰ ਆ ਇਹਦੇ। ਮੱਛੀ ਹੁੱਕ 'ਚ ਟਰਾਲਾ, ਬਿਨਾਂ ਜਾਲੀ ਤੋਂ ਆ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਜੇ ਕਿਸੇ ਨੇ ਜਾਲੀ ਲਾਉਣੀ ਹੋਵੇ, ਜਾਲੀ ਵੀ ਲਾ ਕੇ ਦੇਣਗੇ, ਉਹ ਜੇ ਮੁੱਲ 'ਚ ਵੱਧ ਵੱਧ ਜਾਊਗਾ। ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ। ਏਰੀਆ ਗੁਰਦਾਸਪੁਰ ਆ, ਹਰਚੋਵਾਲ ਪਿੰਡ ਆ ਇਹਨਾਂ ਦਾ ਵੀਰਾਂ ਦਾ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨੂੰ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ। ਮੰਜਾ ਛੰਜਾ ਲੱਗਿਆ ਵਾ, ਬਹੁਤ ਸੋਹਣਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਪਿਆ, ਬੱਤੀ ਕੁਆਂਟਲ ਦਾ ਟਰਾਲਾ। ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ। ਟਾਇਰ ਬਹੁਤ ਵਧੀਆ ਟਰਾਲੇ ਦੇ ਤੇ ਸਾਰਾ ਕੁਝ ਟੂਕੇ ਦਾ ਰੰਗ ਕੀਤਾ, ਕੁਆਲਿਟੀ ਦਾ ਰੰਗ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਦੋ ਟਰਾਲੇ ਇਹਨਾਂ ਕੋਲੇ, ਸੋਲਾਂ ਸੱਤ ਦਾ ਟਰਾਲਾ ਇਹ ਆ, ਜਾਲੀ ਲੱਗੀ ਵੀ ਆ, ਵੀਲ ਕਵਰ ਚੜੇ ਵੇ ਆ, ਦਸ ਨਟੀ ਹੱਬ ਆ, ਸਾਰਾ ਕੁਛ ਉਹੋ ਹੀ ਆ। ਤੇ ਸਾਢੇ ਤਿੰਨ ਫੁੱਟ ਵੈੱਡ ਆ, ਲੇਜ਼ਰ ਕੱਟ ਦਾ ਵੈੱਡ ਬਣਿਆ ਵਾ ਇਹ ਟਰਾਲੇ ਦਾ ਵੀ ਤੇ ਉਹਦਾ ਵੀ। ਇਹਨੂੰ ਜਾਲੀ ਲੱਗੀ, ਉਹਨੂੰ ਲੱਗੀ ਨਹੀਂ। ਤੇ ਬਹੁਤ ਵਧੀਆ ਟਰਾਲਾ ਤੇ ਬੱਤੀ ਕੁਆਂਟਲ ਹੀ ਰੇ ਵੇਟ ਇਹਦਾ ਸੋਲਾਂ ਸੱਤ ਟਰਾਲੇ ਦਾ ਤੇ ਉਹੀ ਰੇਟ ਆ। ਇਹਦੇ ਜਾਲੀ ਲੱਗੀ ਵੀ ਆ ਤੇ ਇਹਦੀਆਂ ਬਾਈ ਤੇਈ ਦੇ ਚ ਬੈਰਿੰਗਾਂ ਇਹਦੇ ਹੈਗੇ ਆ ਵੀਹ ਬਾਈ ਦੇ ਬੈਰਿੰਗ, ਉਹਦੇ ਹੈਗੇ ਚੌਵੀ ਬਾਈ ਦੇ ਬੈਰਿੰਗ। ਇੱਕੇ ਵੀਰ ਕੋਲੇ ਦੋ ਟਰਾਲੇ ਆ, ਰਾਤ ਹੀ ਬਣਾ ਕੇ ਲਿਆਇਆ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। ਤਿੰਨ ਲੱਖ ਤੀਹ ਹਜ਼ਾਰ ਰੁਪਈਆ ਰੇਟ ਇਹਦੇ, ਦਸ ਨਟੀ ਹੱਬ ਆ, ਦਸ ਇੰਚੀ ਗੱਟ ਆ ਤੇ ਰੇਲ ਦਾ ਹਿੱਸਾ ਤੇ ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਬਹੁਤ ਵਧੀਆ। ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ। ਦੋ ਟਰਾਲੇ ਵੀਰ ਕੋਲੇ, ਦੋਵਾਂ ਦਾ ਇੱਕੋ ਹੀ ਰੇਟ ਆ ਤੇ ਬੈਰਿੰਗਾਂ ਦਾ ਜਾਲੀ ਦਾ ਫਰਕ ਆ ਉਹ। ਤੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰੋ। ਰੇਲ ਦਾ ਹਿੱਸਾ ਇਹਨਾਂ ਦਾ, ਮੱਛੀ ਹੁੱਕ 'ਚ ਟਰਾਲੇ ਆ ਇਹ ਤੇ ਬਹੁਤ ਵਧੀਆ ਟਰਾਲੇ ਆ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ।
ਕੋਕਾ ਪੀ ਟਰਾਲੇ, ਹੈਵੀ ਤੋਂ ਭਾਰੇ ਟਰਾਲੇ ਵੀ, ਬੱਤੀ ਕੁਆਂਟਲ ਦੇ ਟਰਾਲੇ ਆ ਦੋਵੇਂ ਹੀ ਇਹ। ਬੱਤੀ ਕੁਆਂਟਲ ਦੇ, ਸੱਤ ਸੋਲਾਂ ਸੱਤ ਦੇ ਚ ਹੈਗੇ ਆ ਟਰਾਲੇ। ਤੇ ਸਵਾ ਤਿੰਨ ਫੁੱਟ ਬੈੱਡ ਆ ਇਹਨਾਂ ਦਾ, ਸਵਾ ਦੋ ਫੁੱਟ ਵਾੜ ਆ, ਦਸ ਨੜੀ ਹੱਬ ਆ ਤੇ ਦਸ ਇੰਚੀ ਗੱਟ ਆ ਇਹਦਾ। ਤੇ ਕੋਕਾ ਪੀ ਟਰਾਲੇ ਆ, ਵੀਲ ਕਵਰ ਚੜ੍ਹੇ ਆ ਤੇ ਵੇਲਚੇ ਲੱਗੇ ਵੇ ਆ। ਤਿੰਨ ਲੱਖ ਤੇ ਤੀਹ ਤੀਹ ਹਜ਼ਾਰ ਰੁਪਇਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। ਹਰਚੋਵਾਲ ਪਿੰਡ ਆ, ਜ਼ਿਲ੍ਹਾ ਗੁਰਦਾਸਪੁਰ ਆ। ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲੇ ਆ, ਚੱਕ ਲਓ ਮਿੰਟੋ ਮਿੰਟੀ। ਗਾਹ ਸੀਜ਼ਨ ਆਉਂਦਾ ਜਾਂਦਾ ਕਣਕ ਦਾ, ਗੰਨੇ ਦਾ ਵੀ ਚੱਲੀ ਜਾਂਦਾ। ਤੇ ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ। ਗਿਆਰਾਂ ਛੇ ਦੀ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਲੈ ਤੇ ਇਹ ਚਾਰ ਇੰਚੀ ਹਿੱਸਾ ਤੇ ਅੱਠ ਇੰਚੀ ਗਾਡਰ ਆ ਇਹਦੇ ਤੇ ਅੱਠ ਨੜੀ ਇਹਦੀਆਂ ਹਾਬਾਂ ਤੇ ਵਧੀਆ ਟਾਇਰ ਆ। ਕੋਕਾ ਪੀ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ ਤੇ ਬਹੁਤ ਵਧੀਆ, ਕੜੇ ਵਾਲੇ ਰਿਮ ਆ ਮੈਨੂੰ ਉਮੀਦ ਇਹਦੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਇਹ ਬਾਈ ਮਾਡਲ ਆ, ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰਾਲੀ ਆ, ਕਿਤੇ ਗਲੀ ਛਲੀ ਨਹੀਂ, ਸਾਫ਼ ਟਰਾਲੀ ਪਈ ਆ। ਗਿਆਰਾਂ ਛੇ ਸਾਢੇ ਛੇ, ਗਿਆਰਾਂ ਸਾਢੇ ਛੇ ਦੀ ਟਰਾਲੀ ਆ ਤੇ ਕੋਕਾ ਪੀਸ, ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ। ਵਿੱਚੋਂ ਫਰਸ਼ ਵੇਖ ਸਕਦੇ ਆ ਤੇ ਪਾਸਿਆਂ ਤੋਂ ਵੇਖ ਸਕਦੇ ਆ, ਵਧੀਆ ਟਰਾਲੀ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ ਤੁਸੀਂ। ਟਰੈਕਟਰ ਆ ਦੋ ਹਜ਼ਾਰ ਅੱਠ ਮਾਡਲ ਆ ਤੇ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਰੇਟ ਦੱਸਿਆ ਨਹੀਂ ਵੀਰ ਨੇ, ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, ਬੈਟਰੀ ਸ਼ੈਟਰੀ ਰੱਖੀ ਵੀ ਆ ਨਵੇਂ ਵਰਗਾ। ਟਾਇਰ ਹੈਗੇ ਆ ਚਾਲੀ ਤੋਂ ਪੰਜਾਹ ਪੈਸੇ ਮਗਰਲੇ ਤੇ ਮੂਹਰਲੇ ਨਵੇਂ ਵਰਗੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਦੋ ਹਜ਼ਾਰ ਅੱਠ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਵੀਰਾਂ ਦੇ ਭਰੇ ਵਾਹ ਕੇ ਲੈ ਸਕਦੇ ਆ। ਵਧੀਆ ਟਰੈਕਟਰ ਆ, ਧੋਣ ਧੋਣ ਵਾਲਾ ਤਾਂ ਨਹੀਂ ਆਏ ਆ, ਜ਼ਿਮੀਂਦਾਰ ਦੇ ਘਰੇ ਖੜਾ। ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ ਤੇ ਬਹੁਤ ਵਧੀਆ ਟਰੈਕਟਰ ਆ ਤੇ ਕੋਕਾ ਪੀਟ, ਬੈਟਰੀ ਸ਼ੈਟਰੀ ਨਵੀਂ ਆ, ਇੰਜਣ ਗੇਅਰ ਦਾ ਓਕੇ ਆ, ਟਾਇਰ 'ਚ ਪੈਂਤੀ ਚਾਲੀ ਪੈਸੇ ਮਗਰਲੇ, ਮੂਹਰਲੇ ਨਵੇਂ ਵਰਗੇ ਆ। ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਲਾਇਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਗਿਆਰਾਂ ਛੇ ਦੀ ਟਰਾਲੀ ਇਹ ਆ, ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਕੋਕਾ ਵੀ ਟਰਾਲੀ, ਚਾਰ ਇੰਚੀ ਹਿੱਸਾ ਇਹਦਾ ਤੇ ਪੰਜ ਅੱਠ ਨੜੀ ਇਹਦੀ ਹੱਬ ਆ ਤੇ ਇਹਦੇ ਦੂਜੇ ਨਹੀਂ ਰਿੰਬ, ਦੂਜੇ ਨੜਾਂ ਵਾਲੇ, ਕੜੇ ਵਾਲੇ ਨਹੀਂ ਇਹ। ਤੇ ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ 'ਤੇ ਕਰ ਸਕਦੇ। ਕੋਕਾ ਵੀ ਟਰਾਲੀ ਆ ਵਧੀਆ ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਗਿਆਰਾਂ ਛੇ ਦੀ ਤੇ ਸਵਾ ਦੋ ਫੁੱਟ ਵਾੜ ਆ, ਸਾਢੇ ਤਿੰਨ ਫੁੱਟ ਬੈੱਡ ਆ ਇਹਦਾ। ਤੇ ਕਿਤੋਂ ਗਲੀ ਸਲੀ ਨਹੀਂ, ਫਾਰਸ ਸਾਫ ਪਈ ਆ। ਹੈਵੀ ਤੋਂ ਭਾਰੀ ਟਰਾਲੀ ਇਹ ਵੀ, ਤੇ ਬਾਰਾਂ ਤੇਰਾਂ ਕੁਇੰਟਲ ਦੀ ਟਰਾਲੀ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰਦਿਆ ਕਰੋ ਭਰਾ ਬਣ ਕੇ, ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਚੱਲਣਾ ਚਾਹੀਦਾ ਵੀਡੀਓ।